ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂ ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲੋ।
ਨਾਮ ਜੱਸਾ ਸਿੰਘ ਆ ਜੀ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ।
ਜਿਹੜੇ ਪਿੰਡ ਭਗਤਾ ਰਹਿ ਜਾਂਦਾ, ਇੱਧਰ ਰਾਮਪੁਰਾ ਰਹਿ ਜਾਂਦਾ, ਸਲਾਦਪੁਰ ਰਹਿ ਜਾਂਦਾ, ਵਿਚਾਲੇ ਹੀ ਰਹਿ ਜਾਂਦਾ ਆਪਣਾ ਪਿੰਡ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਦੇ, ਕਿਹੜਾ ਸੂਆ ਸੂੰਦੀ?
ਇਹ ਭਲੂਣ ਸੂਈ ਆ ਡਾਕਟਰ, ਹੁੰਦੀ ਆ।
ਪਲੂਣ ਹੁੰਦੀ ਆ, ਠੀਕ ਆ।
ਹਾਂ, ਮੂੰਹੋਂ ਵੀ ਖੀਰੀ ਆ ਇਹ ਬੱਚੀ, ਦੰਦਾਂ ਦੀ ਖੀਰੀ ਆ।
ਕਿ ਦੰਦਾਂ 'ਚ ਖੀਰੀ ਆ, ਠੀਕ ਆ ਬਾਈ।
ਵੀ ਬੰਦਾ ਆ ਕੇ ਪੱਟ ਕੇ ਦੇਖੇ।
ਹੂੰ, ਦਿਨ ਕਿੰਨੇ ਲਊ?
ਦੇਣਾ ਇੱਕ ਦੋ ਦਿਨ ਲੈ ਜੂ ਡਾਕਟਰ।
ਠੀਕ ਆ।
ਬਹੁਤ ਸੋਹਣਾ ਢਾਂਚਾ ਢੂੰਚਾ, ਬਹੁਤ ਸੋਹਣਾ ਸੋਹਣਾ ਆਰਡਰ।
ਆਰਡਰ ਕਮਾਲ ਹਨਾ, ਬਹੁਤ ਸੋਹਣਾ ਆਰਡਰ ਬਈ। ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਲੇਵਾ ਕਮਾਲ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਬਾਕੀ ਠੰਡੀ ਹੈ, ਜੇ ਮਰਜੀ ਕੋਈ ਬਾਤ ਨਹੀਂ, ਭਾਵੇਂ ਦੀ ਐਂ ਬਹਿ ਜਾ ਇਧਰਲੇ ਪਾਸੇ, ਐਂ ਜਮੇ ਨਹੀਂ ਕੁਛ ਕਹਿੰਦੀ।
ਠੰਡੀ ਸੀਲ ਫੁੱਲ ਆ।
ਦੋਨੇ ਪਾਸੇ ਬੈਠਾ ਰਹਿ, ਉਹਦੀ ਗਿੱਟੇ ਫੜੀ ਚੱਲ।
ਹੂੰ, ਸਹੀ ਗੱਲ ਆ ਬਈ, ਠੰਡੀ ਤਾਂ ਫੁੱਲ ਆ ਹਨਾ।
ਹੂੰ ਫੁੱਲ ਠੰਡੀ ਆ, ਪੂਛ ਚੱਕ ਕੇ ਖੜ ਜਾਣਾ।
ਹੂੰ, ਬਾਕੀ ਕੱਦ ਲੈ ਬਈ, ਠੰਡੀ ਤਾਂ ਇੰਨੀ ਕਾ, ਸਹੀ ਗੱਲ, ਸਿੱਧੇ ਪਾਸੇ ਬਹਿ ਜਾ, ਪੁੱਠੇ ਪਾਸੇ ਬਹਿ ਜਾ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਭਾਵੇਂ ਦੀ ਇਧਰਲੇ ਪਾਸੇ ਬਹਿ ਜਾ ਲੈ, ਨਾਲੇ ਭਲੂਣ ਬੱਚੀ ਆ, ਜਿਵੇਂ ਦੋਨੇ ਪਾਸੇ ਬਹਿ ਜਾ ਭਾਵੇਂ ਦੀ। ਹੂੰ
ਕੱਦ ਚੰਗਾ, ਬਰੀਡ ਚੰਗੀ ਆ, ਲੇਵਾ ਕਮਾਲ ਦਾ। ਇੱਕ ਦੋ ਦਿਨ ਲਊਗੀ ਬਾਈ, ਲੇਵਾ ਹੋਰ ਵੀ ਸੋਹਣਾ ਤਿਆਰ ਕਰ ਲੈਣਾ।
ਫੇਸ ਬਹੁਤ ਸੋਹਣਾ ਹੈ
ਫੇਸ ਦੇਖੋ, ਛੋਟਾ ਜਿਹਾ ਫੇਸ ਆ, ਬੋਦੀ ਬਾਦੀ ਸਨੱਖ ਪੁਣਾ ਬੈਠ ਦੇ ਵਿੱਚ ਫੁੱਲ ਆ ਬਾਈ। ਕੀ ਮੁੱਲ ਆ ਬਾਈ ਜਾਇਜ਼?
ਡਾਕਟਰ। ਮੁੱਲ ਅੱਗੇ ਵੀ ਆਪਣੇ ਜਾਇਜ਼ ਹੀ ਹੁੰਦੇ ਆ, ਕੋਈ ਘਾਟਾ ਵਾਧਾ ਨਹੀਂ ਹੋਣਾ ਕੋਈ ਬਾਹਲੇ ਚ।
ਹੂੰ, ਠੀਕ ਆ।
ਬਾਕੀ ਬੰਦਾ ਆਪਾਂ ਬੜਾ ਲਿਆਉਣੇ ਆ, ਦੇਖ ਪਰਖ ਕੇ ਬੜਾ ਲੈ ਕੇ ਜਾਵੇ।
ਹੂੰ, ਸਹੀ ਹੈ,
ਉਹ ਆਪਾਂ ਵੀ ਦੇਖ ਪਰਖ ਕੇ ਲਿਆਉਣੇ ਆ, ਬੰਦਾ ਉਹਦਾ ਦੇਖ ਪਰਖ ਕੇ ਲੈ ਕੇ ਜਾਵੇ।
ਠੀਕ ਆ, ਸਹੀ ਆ ਬਾਈ, ਨਹੀਂ ਸਹੀ।
ਤੇ ਮੁੱਲ ਜਿੰਨਾ ਮਰਜ਼ੀ ਕਰਾਏ ਡਾਕਟਰ, ਆਪਾਂ ਬਵੰਜਾ ਹਜ਼ਾਰ ਦੀ ਬੱਚੀ ਦੇਣੀ ਹੈ।
ਹੂੰ, ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ।
ਸਾਰੀਆਂ ਬੜਾ ਦਾ ਸ਼ੋਰ ਛੱਪਾ ਹੀ ਹੋਊਗਾ।
ਬਵੰਜਾ ਹਜ਼ਾਰ ਦੀ ਵਹਿੜ ਆ ਜਿਹੜੀ ਦੇ ਦਿਆਂਗੇ ਬਾਈ, ਤੇ ਛੋੜ ਛੱਪਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ,
ਵਹਿੜ ਚੰਗੀ ਆ, ਮੁੱਲ ਜਾਇਜ਼ ਆ।
ਬਾਕੀ ਬਾਹਰ ਠੰਡੀ ਹੈ, ਕੋਈ ਐ ਨਾ ਕਹੇ, ਮੂੰਹ ਵੇਖ ਕੇ ਪੱਟ ਕੇ ਲੈ ਕੇ ਜਾਵੇ, ਕੋਈ ਐ ਨਹੀਂ ਕੋਈ ਚੱਕਰ ਆ।
ਹੂੰ, ਠੀਕ ਆ, ਸਹੀ ਆ ਬਾਈ। ਹੂੰ, ਥੋੜੀ ਜਿਹੀ ਭਾਲ ਹੈ ਹਨਾ।
ਭਲੂਣਾ ਮੁੰਨੀ ਵੀ, ਹਾਂ, ਕੋਈ ਚੱਕਰ ਹੀ ਨਹੀਂ।
ਹਾਂ, ਕਿਆ ਬਾਤ ਹੈ, ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ। ਅੱਗੇ ਬਈ ਦੋ ਨੰਬਰ, ਕਿਹੜਾ ਸੂਆ ਜੀ, ਕਦੋਂ ਦਿਨ ਪੂਰੇ ਇਹਦੇ?
ਇਹ ਦੂਜਾ ਸੂਆ ਹੁੰਦੀ ਆ, ਇਹ ਹਫਤੇ ਦੀ ਕੱਚੀ ਆ ਇਹ ਬੜਾ।
ਠੀਕ ਆ ਬਾਈ। ਤੇ ਹਾਂ, ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ?
ਅਜੇ ਤਾਂ ਹਫਤੇ ਦੀ ਕੱਚੀ ਵਾਲਾ ਹੀ ਮੁੱਲ ਕਰਨਾ। ਇਹ ਵੀ ਠੰਡੀ ਆ, ਪੰਦਰਾਂ ਸੋਲਾਂ ਕਿਲੋ ਦੁੱਧ ਕਹਿੰਦੇ ਦਿੱਤਾ ਵਾ।
ਠੀਕ ਆ ਬਾਈ। ਹੂੰ, ਕੱਲੀ ਕੱਚੀ ਕੱਚੀ ਆ, ਹਫਤੇ ਦੀ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਕੱਲੀ ਕੱਚੀ ਕੱਚੀ ਆ, ਲੇਵਾ ਬਹੁਤ ਵਧੀਆ ਬਣਾਊ, ਬਹੁਤ ਵਧੀਆ।
ਲੇਵਾ ਬਣਾਊ ਬਹੁਤ ਹਨਾ, ਜਿਹੜੇ ਹਿਸਾਬ ਨਾਲ ਢਿੱਲਾਂ ਬਈ ਨਾ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ।
ਹੋ ਜਾ ਸਾਰੀਆਂ ਆਟਾ ਕੱਢ ਕੇ ਸੁਣਾ ਬੜ ਨੇ, ਜਿਵੇਂ ਐ ਕੋਈ ਟੈਨਸ਼ਨ ਨਹੀਂ ਲੈ।
ਫੇਸ ਦੀ ਬਿਊਟੀ ਕਮਾਲ, ਚਮਕ ਚੰਗੀ ਆ, ਕਿਆ ਬਾਤ ਆ ਬਈ। ਹੂੰ, ਖੋਲ ਦੇ ਤੋਰ ਦੇ ਮੜੀ।
ਹੂੰ
ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ। ਫੇਸ ਦੇਖੋ, ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਕੀ ਮੁੱਲ ਆ ਫਿਰ ਕੱਚੀ ਦਾ?
ਇਹ ਮੁੱਲ ਜਿੰਨਾ ਮਰਜ਼ੀ ਕਰੇ, ਸੰਤਾਲੀ ਹਜ਼ਾਰ ਦੀ ਵੜ ਦੇ ਦਾਂ ਡਾਕਟਰ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ। ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ। ਸੰਤਾਲੀ ਹਜ਼ਾਰ ਦੀ।
ਹਾਂ, ਸੰਤਾਲੀ ਹਜ਼ਾਰ ਦੀ ਦੇਣੀ।
ਸੰਤਾਲੀ ਹਜ਼ਾਰ ਦੀ ਬੈਠ ਦੇ ਦਿਆਂਗੇ। ਕੱਦ ਕੁੱਦ ਪੂਰਾ ਫੁੱਲ ਆ, ਚਮਕ ਚੰਗੀ ਆ, ਥਣ ਬਹੁਤ ਚੰਗਾ। ਨੇੜ ਤੋਂ ਥਣ ਦਾ ਸਾਈਜ਼ ਚੈੱਕ ਕਰਵਾਵਾਂਗੇ, ਮੁੱਠੀ ਵਾਲਾ ਥਣ ਕੱਢੂਗੀ ਜਿੱਦੇ ਤਿਆਰ।
ਮੁੱਠੀ ਵਾਲਾ ਥਣ ਕੱਢੂ, ਬਹੁਤ ਸੋਹਣਾ ਢਾਂਚਾ ਤਿਆਰ ਕਰਦੀ ਹੁੰਦੀ ਆ।
ਹੂੰ ਲੈ ਨੇੜ ਤੋਂ ਚੈੱਕ ਕਰ ਲਓ, ਕਿਆ ਬਾਤ ਆ ਬਈ। ਹੂੰ ਕੱਚੀ ਕੱਚੀ ਆ ਬਸ।
ਕੱਚੀ ਕੱਚੀ ਆ ਹਜੇ, ਕੱਦ ਫੁੱਲ ਆ, ਐ ਨਹੀਂ ਕੋਈ ਕਹੇ।
ਹੂੰ ਸਹੀ ਗੱਲ ਆ, ਛੋਟੀ ਨਹੀਂ।
ਢਿੱਲਾਂ ਹਜੇ ਸਾਰੀਆਂ ਪੰਗਾਂ ਲੈ, ਸਾਰੀਆਂ ਢਿੱਲਾਂ ਕੱਦ ਵੱਡ ਕੱਢ ਕੇ ਛੱਡਣਾ ਤੇਰੀ ਨੂੰ।
ਹਾਂ, ਸਾਰੀਆਂ ਢਿੱਲਾਂ ਢੁੱਲਾਂ ਕੱਢੂ ਫਿਰ। ਅੱਗੇ ਬਈ ਲਾਸਟ ਤਿੰਨ ਨੰਬਰ, ਕਿਹੜਾ ਸੂਆ ਭਰਾ ਇਹ?
ਇਹ ਵੀ ਦੂਜਾ ਸੂਆ ਸੂੰਦੀ ਆ।
ਦਿਨ ਕਿੰਨੇ ਲਊ?
ਇਹ ਚਾਰ ਪੰਜ ਦਿਨ ਲੈ ਜੂ।
ਓਕੇ ਬਾਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਇਹ ਅਠਾਰਾਂ ਕਿਲੋ ਦੁੱਧ ਦੇ ਦੂ ਬੱਚੀ।
ਠੀਕ ਆ ਬਾਈ, ਪ੍ਰਿੰਟ ਬੜਾ ਚੰਗਾ ਹਨਾ, ਬਰੀਡ ਇੱਕ ਨੰਬਰ ਆ।
ਦੂਜਾ ਸੂਆ ਸੂੰਦੀ ਆ, ਪ੍ਰਿੰਟ ਬਹੁਤ ਸੋਹਣਾ,
ਖੋਲ ਦੇ ਮਾੜੀ ਤੋਰ ਦੀ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸੁਨੱਖ ਪੁਣਾ ਬੈਠ ਦੇ ਵਿੱਚ ਫੁੱਲ।
ਠੰਡੀ ਠੁੰਡੀ ਇਹ ਵੀ ਬਹੁਤ ਆ। ਲੇਵਾ ਲੂਵਾ ਵਿਖਾ ਮਗਰੋਂ, ਬੜਾ ਸੋਹਣਾ ਢਾਂਚਾ,
ਹੂੰ ਕੱਲੀ ਕੱਚੀ ਕੱਚੀ ਆ, ਬਿਊਟੀ ਚੈੱਕ ਕਰਿਓ ਕਰਮ ਵਾਲੀ ਦੀ।
ਕੱਲੀ ਕੱਚੀ ਕੱਚੀ ਆ।
ਲੈ ਲੈ ਫੇਸ ਦੇਖੋ, ਫੇਸ ਬੜਾ ਪਿਆਰਾ, ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਕੱਦ ਚੰਗਾ ਗਾ, ਆਰਡਰ ਕਮਾਲ ਆ ਬਾਈ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ। ਕੀ ਮੁੱਲ ਆ ਭਰਾ ਜਾਇਜ਼?
ਮੁੱਲ ਡਾਕਟਰ ਇਹਦਾ ਵੀ ਨਹੀਂ ਬਾਹਲਾ ਕਰਨਾ ਆਪਾਂ, ਇਹ ਅੜਤਾਲੀ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ।
ਹੂੰ ਚੱਕ ਬਾਈ, ਜਮਾ ਜਾਇਜ਼।
ਉਹ ਬਾਈ ਉਹ ਫੋਨ ਆਪਾਂ ਨੂੰ ਕਰੇ ਕੋਈ ਬਾਹਲਾ ਇਹ ਘੱਟ ਵੱਧ ਵਾਲਾ ਨਹੀਂ ਹੋਣਾ,
ਹੂੰ ਜਮਾ ਜਾਇਜ਼ ਮੁੱਲ ਆ, ਅੜਤਾਲੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਤੇ ਰੇਟ ਜਿਹੜੇ ਬਾਈ ਦੇ ਮੁੱਲ ਆਗੇ ਉਹ ਲੈਣ ਦੇਣ ਵਾਲੇ ਆ, ਕੋਈ ਬਾਹਲਾ ਬਾਈ ਕਹਿੰਦਾ ਓਲਾ ਨਹੀਂ ਹੈਗਾ ਇਹਦੇ ਚ ਵੀ, ਮਾੜਾ ਮੋਟਾ ਹੀ ਮਾਨਤਾਨ ਹੋਊਗਾ, ਕੋਈ ਚੱਕਰ ਨਹੀਂ, ਵੈਸੇ ਮੁੱਲ ਜਾਇਜ਼ ਆ ਬਾਈ।
ਲੈਣ ਦੇਣ ਵਾਲੇ ਆ। ਹਾਂ, ਮੁੱਲ ਜਾਇਜ਼ ਆ, ਬੜਾ ਵੱਡੀਆਂ ਬਹੁਤ ਆ, ਬੜੇ ਸੋਹਣੇ ਥਾਂ ਲੇਵੇ ਦੀ ਸਫਾਈ ਆ ਬੜ ਦੇ।
ਹੂੰ ਲੈ ਲੇਵੇ ਦੀ ਸਫਾਈ ਦੇਖੀ, ਥਣ ਇੱਕ ਨੰਬਰ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਲੈ ਠੰਡੀ ਇਹ ਵੀ ਬਹੁਤ ਆ, ਕਿੰਨਾ ਸੋਹਣਾ ਢਾਂਚਾ ਲੇਵੇ ਦਾ, ਬਹੁਤ ਸੋਹਣਾ ਹੈਗਾ।
ਸਹੀ ਗੱਲ। ਹੂੰ ਹੂੰ ਨਗ ਸੀ ਭਰਾ ਕੋਲੇ ਤਿੰਨ ਬਾਈ, ਤਿੰਨੋਂ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।